ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਬਾਈ ਜੀ Bhandari Car Bazar Bhogpur. ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੋਣ ਵਾਲੀ ਆ, ਕਿਉਂਕਿ ਬਹੁਤ ਵੀਰ ਮੈਸੇਜ ਕਰਦੇ ਹੁੰਦੇ ਆ ਬਾਈ ਜੀ ਕਿੰਨੇ ਕਾਰਾਂ ਦਾ ਸਟਾਕ ਆ Bhandari Car Bazar ਤੇ। ਸੋ ਆਪਾਂ ਤੁਹਾਨੂੰ ਸਾਰੇ ਦਾ ਸਾਰਾ ਸਟਾਕ ਆ ਵੀਡੀਓ ਦੇ ਵਿੱਚ ਦਿਖਾਵਾਂਗੇ। ਪਹਿਲਾਂ ਇੱਧਰ ਕੈਮਰਾ ਮਾਰ ਕੇ ਦਿਖਾ ਦੇ, ਦਸ ਤੋਂ ਬਾਰਾਂ ਕਾਰਾਂ ਇੱਥੇ ਬਾਹਰ ਖੜੀਆਂ ਨੇ। ਲੋਕੇਸ਼ਨ ਹੈਗੀ ਆ ਬਾਈ ਜੀ Jalandhar to pathankot road ਦੇ ਉੱਤੇ Bhandari Car Bazar Bhogpur, Jalandhar ਤੋਂ ਵੀਹ ਕਿਲੋਮੀਟਰ ਦਾ ਡਿਸਟੈਂਸ ਆ। ਜੇ ਤੁਹਾਨੂੰ ਬਾਈ ਜੀ ਪੁਰਾਣੀ ਸ਼ੇਪ ਵਾਲੀ ਆਈ ਟਵੰਟੀ ਕਾਰਾਂ ਖੜੀਆਂ ਨੇ ਤਾਂ ਇੱਧਰ ਬਾਹਰ ਉਹ ਵੀ ਖੜੀਆਂ ਨੇ, ਵੈਗਨਾਰ ਵਗੈਰਾ, ਸੈਂਟਰੋ ਵਗੈਰਾ, ਛੋਟੀਆਂ ਕਾਰਾਂ ਵੀ ਬਾਹਰ ਖੜੀਆਂ ਨੇ। ਸੋ ਆਪਾਂ ਅੰਦਰ ਦਾ ਸਟਾਕ ਦਿਖਾਉਣੇ ਆ ਤੁਹਾਨੂੰ ਕਿਹੜੀਆਂ ਕਿਹੜੀਆਂ ਕਾਰਾਂ ਨੇ ਇੱਥੇ ਮੌਜੂਦ। ਪਹਿਲਾਂ ਤਾਂ ਆ ਗਈ ਬਾਈ ਜੀ ਸਫਾਰੀ ਸਟ੍ਰੋਮ। ਬਹੁਤ ਵੀਰ ਇਹ ਕਾਰ ਨੂੰ ਪਸੰਦ ਕਰਦੇ ਆ ਤੇ ਇਹ ਕਾਰ ਮਿਲਦੀ ਵੀ ਬਹੁਤ ਘੱਟ ਆ, ਵਧੀਆ ਕੰਡੀਸ਼ਨ ਦੇ ਵਿੱਚ ਜੈਨੂਅਨ ਕਾਰ। ਸੋ ਤੁਹਾਡੇ ਵਾਸਤੇ ਸਫਾਰੀ ਸਟ੍ਰੋਮ ਖੜੀ ਆ। ਉਸ ਤੋਂ ਬਾਅਦ ਪੰਜ ਕਾਰਾਂ ਖੜੀਆਂ ਬਾਜੀ ਇੱਥੇ ਬਲੈਰੋ। ਲਓ ਜੀ, ਇਹਦੇ ਵਿੱਚ ਨਵੀਂ ਸ਼ੇਪ ਵਾਲੀ ਵੀ ਆ ਗਈ, ਨਵੇਂ ਲੋਗੋ ਵਾਲੀ, ਤੇ ਪੁਰਾਣੇ ਲੋਗੋ ਵਾਲੀ ਵੀ ਕਾਰ ਖੜੀ ਆ। ਜੇ ਤੁਹਾਨੂੰ ਨਵੇਂ ਲੋਗੋ ਵਾਲੀ ਚਾਹੀਦੀ ਆ, ਸੋ ਇਹਦੇ ਗੱਡੀ ਇਹਦੇ ਵਿੱਚ ਆਪਾਂ ਬਾਈ ਗੱਡੀਆਂ ਦੀ ਡਿਟੇਲ ਨਹੀਂ ਦਿੰਦੇ, ਤੁਸੀਂ ਇੱਕ ਵਾਰ ਸਟਾਕ ਚੈੱਕ ਕਰ ਲਓ, ਕਿਉਂਕਿ ਡਿਟੇਲ ਤਾਂ ਤੁਸੀਂ ਇੱਥੇ ਆ ਕੇ ਵੀ ਪਤਾ ਕਰ ਸਕਦੇ ਹੋ ਤੇ ਸਟਾਕ ਚੈੱਕ ਕਰਨਾ ਜ਼ਰੂਰੀ ਆ। ਹਰ ਇੱਕ ਵੀਰ ਨੂੰ ਪਤਾ ਲੱਗ ਜੂਗਾ ਕਿ ਵੀਡੀਓ ਦੇ ਵਿੱਚ ਕਿ ਕਿੰਨਾ ਕੁ ਸਟਾਕ Bhandari Car Bazar ਤੇ ਖੜਾ, ਜਿਹੜੀ ਗੱਡੀ ਤੁਸੀਂ ਪਲਾਨ ਕਰ ਰਹੇ ਹੋ ਉਹ ਕਾਰ ਇੱਥੇ ਮੌਜੂਦ ਹੈ ਜਾਂ ਨਹੀਂ। ਸੋ ਇਹ ਚੀਜ਼ ਤੁਹਾਨੂੰ ਪਤਾ ਲੱਗ ਜੂ। ਅੱਗੇ ਆ ਗਈ ਬਾਈ ਜੀ ਐਮ ਜੀ ਦੀ ਹੈਕਟਰ ਕਾਰ, ਤੇ ਇਸ ਤੋਂ ਇਲਾਵਾ ਗੱਡੀ ਖੜੀ ਆ Ford Endeavour with paid number zero zero ਚੁਤਾਲੀ। ਤੇ ਅੱਗੇ ਆ ਗਈ ਬਾਈ ਜੀ ਫੇਰ ਫੋਰਡ ਐਂਡੈਵਰ ਆ ਗਈ, ਇਹਦਾ ਵੀ ਨੰਬਰ ਪੇਡ ਆ ਸੱਤਰ ਅੱਸੀ। ਅੱਗੇ ਬਾਈ ਜੀ ਫੋਰਚੂਨਰ ਆ ਗਈ ਟਾਈਪ ਟੂ ਦੇ ਵਿੱਚ। ਉਦੋਂ ਬਾਅਦ ਇਦੋਂ ਉੱਪਰਲੇ ਮਾਡਲ ਦੇ ਵਿੱਚ ਫੋਰਚੂਨਰ ਨਵੀਂ ਗ੍ਰਿਲ ਸ਼ੇਪ ਦੇ ਵਿੱਚ ਆ ਗਈ, ਤੇ ਅੱਗੇ ਫੇਰ ਫੋਰਚੂਨਰ ਆ ਗਈ। ਤੇ ਅੱਗੇ ਬਾਈ ਜੀ ਇੱਧਰ ਖੜੀ ਆ ਹੈਰੀਅਰ, ਕਾਲੇ ਰੰਗ ਦੇ ਵਿੱਚ ਹੈਰੀਅਰ ਕਾਰ। ਸੋ ਤੁਸੀਂ ਗਿਣਤੀ ਕਰੀ ਜਾਇਓ ਟੋਟਲ ਕਿੰਨਾ ਕੁ ਸਟਾਕ ਆ, ਪਤਾ ਲੱਗ ਜਾਊਗਾ ਤੁਹਾਨੂੰ। ਇਹ ਵੀ ਚਿੱਟੇ ਰੰਗ ਦੇ ਵਿੱਚ ਹੈਰੀਅਰ ਕਾਰ ਖੜੀ ਹੈ। ਤੇ ਅੱਗੇ ਆ ਗਈ ਬਾਈ ਜੀ ਟਾਟਾ ਦੀ ਨੈਕਸਨ ਕਾਰ, ਤੇ ਇਧਰਲੇ ਪਾਸੇ ਫੇਰ ਨੈਕਸਨ ਖੜੀ ਆ, ਤੇ ਉਹ ਪਿੱਛੇ ਖੜੀ ਆ ਵੋਕਸਵੈਗਨ ਦੀ ਟਾਈਗਨ ਕਾਰ। ਅੱਗੇ ਬਾਈ ਜੀ ਪੁਰਾਣੀ ਸ਼ੇਪ ਵਾਲੀਆਂ ਸਵਿਫਟ ਕਾਰਾਂ ਖੜੀਆਂ ਇੱਧਰ ਵੀ, ਇੱਧਰ ਵੀ, ਤੇ ਇੱਥੇ ਡਿਜ਼ਾਇਰ ਖੜੀ ਆ। ਡਿਜ਼ਾਇਰ ਚਾਹੀਦੀ ਆ, ਡਿਜ਼ਾਇਰ ਵੀ ਮਿਲ ਜੂ। ਜੇ ਤੁਹਾਨੂੰ ਹੋਂਡਾ ਸਿਟੀ ਚਾਹੀਦੀ ਆ, ਹੋਂਡਾ ਸਿਟੀ ਵੀ ਮਿਲ ਜੂਗੀ। ਜੇ ਤੁਸੀਂ ਲੱਭ ਰਹੇ ਹੋ ਕੀਆ ਦੀ ਸੋਨੇਟ ਕਾਰ, ਤਾਂ ਉਹ ਵੀ ਦੋ ਕਾਰਾਂ ਖੜੀਆਂ। ਤੇ ਇੱਧਰ ਫੇਰ ਡਿਜ਼ਾਇਰ ਕਾਰ ਆ ਗਈ ਪੁਰਾਣੀ ਸ਼ੇਪ ਵਾਲੀ।
ਤੇ ਅੱਗੇ ਆ ਵੀ ਕੀਆ ਦੀ ਸੋਨਟ ਆ ਗਈ ਤੇ ਇੱਧਰ K ten ਆ ਗਈ। ਮਤਲਬ ਛੋਟੀਆਂ ਕਾਰਾਂ ਵੀ ਤੁਹਾਨੂੰ ਨਾਲ ਨਾਲ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ। ਇੱਥੇ ਹਰ ਇੱਕ ਤਰ੍ਹਾਂ ਦਾ ਸਟਾਕ ਅਵੇਲੇਬਲ ਹਰ ਵਕਤ ਹੁੰਦਾ। ਆ ਵੀ K ten ਖੜੀ ਆ ਤੇ ਇੱਧਰ ਆ ਗਈ ਬਾਈ ਜੀ ਆਈ ਟੈਨ। ਇਹ ਜਿਹੜੀਆਂ ਕਾਰਾਂ ਦਿਖਾਈਆਂ ਨੇ, ਇਹ ਪੂਰਾ ਸਟਾਕ ਨਹੀਂ ਹੈਗਾ ਬਾਈ ਜੀ, ਹਲੇ ਤੁਹਾਨੂੰ ਟ੍ਰੇਲਰ ਦਿਖਾਇਆ, ਪੂਰੀ ਪਿਕਚਰ ਹਜੇ ਬਾਕੀ ਆ। ਆਜੋ ਪਿੱਛੇ ਪਿੱਛੇ ਇੱਧਰ ਆ Bhandari Car Bazar ਦਾ ਅਸਲੀ ਭੰਡਾਰ, ਜਿੱਥੇ ਸਾਰਾ ਸਟਾਕ ਜਿਹੜਾ ਤਿਆਰ ਕਰਕੇ ਖੜਾਇਆ ਹੋਇਆ। ਲਓ ਜੀ, ਸਾਹਮਣੇ ਕਰੋ ਚੈੱਕ, ਕੈਮਰਾ ਮਾਰ ਕੇ ਦਿਖਾ ਦੇ ਮਿੱਤਰਾ, ਉਧਰ ਦਿਖਾ। ਆਈ ਟੈਨ ਨਿਓਸ ਖੜੀ ਆ, ਇੱਧਰ ਆਰਟਿਗਾ ਆ ਗਈ ਤੇ ਇੱਧਰ ਟਾਟਾ ਦੀ ਕਾਰ ਆ ਗਈ, ਪਿੱਛੇ ਆਈ ਟਵੰਟੀ ਆ ਗਈ ਨਵੀਂ ਸ਼ੇਪ ਵਾਲੀ ਤੇ ਇੱਧਰ ਨਵੀਂ ਸ਼ੇਪ ਵਾਲੀ ਕਰੇਟਾ ਆ ਗਈ। ਜੇ ਤੁਸੀਂ scorpio ਲੈਣੀ ਆ ਚਿੱਟੇ ਰੰਗ ਦੀ ਤਾਂ ਉਹ ਵੀ ਖੜੀ ਆ ਇੱਕ ਕਾਰ ਇੱਧਰ। ਤੇ ਬਾਕੀ ਆ ਥਾਰਾਂ ਆ ਗਈਆਂ ਬਾਈ, ਪੰਜ ਤੋਂ ਛੇ ਥਾਰਾਂ ਇਸ ਟਾਈਮ ਮੌਜੂਦ ਇਹ ਖੜੀਆਂ ਨੇ। ਅੱਜ ਤਰੀਕ ਹੈਗੀ ਆ ਪੰਦਰਾਂ ਅਗਸਤ, ਅੱਜ ਆਪਾਂ ਪੰਦਰਾਂ ਅਗਸਤ ਵਾਲੇ ਦਿਨ ਵੀਡੀਓ ਸ਼ੂਟ ਕਰ ਰਹੇ ਹਾਂ। ਸੋ ਅੱਜ ਦੀ ਡੇਟ ਦੇ ਵਿੱਚ ਇੰਨਾ ਸਟਾਕ ਆ, ਬਾਕੀ ਸਟਾਕ ਅਪਡੇਟ ਡੇਲੀ ਹੁੰਦਾ ਰਹਿੰਦਾ। ਬ੍ਰਿਜਾਂ ਚਾਹੀਦੀਆਂ ਨੇ, ਆ ਬ੍ਰਿਜਾਂ ਖੜੀਆਂ ਨੇ, ਠੀਕ ਹੈ ਜੀ। ਤੇ ਇੱਧਰ scorpio N ਹੋ ਗਈ ਤੇ X U V ਸੱਤ ਸੌ ਹੋ ਗਈ, ਉਹ ਟੋ ਉਹ ਸਿਰੇ ਤੱਕ scorpio ਦਾ ਸਟਾਕ ਆ ਗਿਆ। ਤੇ ਆਹ ਖੜੀ ਆ Volkswagen ਦੀ ਵਰਟਸ ਕਾਰ, ਠੀਕ ਹੈ ਜੀ। ਇੱਧਰ ਸਾਰੀਆਂ ਬ੍ਰਿਜਾਂ ਖੜੀਆਂ ਨੇਗੀਆਂ, ਧੁਰ ਤੱਕ ਬ੍ਰਿਜਾਂ ਦਾ ਸਟਾਕ ਮਿਲ ਜੂਗਾ ਤੁਹਾਨੂੰ, ਨਵੀਂ ਸ਼ੇਪ ਵਾਲੀਆਂ ਬ੍ਰਿਜਾਂ ਜਿਹੜੀਆਂ ਇਹ ਨੇ। ਤੇ ਅੱਗੇ ਆ ਜਾ ਮਿੱਤਰਾ, ਤੇ ਇੱਧਰ ਫੇਰ ਬ੍ਰਿਜਾਂ ਆ ਗਈਆਂ, ਇਹਦੇ ਵਿੱਚ ਨਵੀਂ ਸ਼ੇਪ ਵਾਲੀਆਂ ਵੀ ਨੇ ਤੇ ਪੁਰਾਣੀ ਸ਼ੇਪ ਵਾਲੀਆਂ ਵੀ ਨੇ। ਘੱਟੋ ਘੱਟ ਸੱਤ ਗੱਡੀਆਂ ਨੇ ਇੱਕ ਲਾਈਨ ਦੇ ਵਿੱਚ ਬਾਈ ਜੀ ਇੱਧਰਲੀ ਸਾਈਡ ਨੂੰ। ਤੇ ਜੇ ਆਪਾਂ ਇੱਧਰ ਨੂੰ ਨਿਗਾਹ ਮਾਰੀਏ, ਆ ਪਹਿਲਾਂ ਸਵਿਫਟ ਆ ਗਈ ਤੇ ਇਸ ਤੋਂ ਇਲਾਵਾ ਇੱਧਰ ਅੰਦਰ ਆ ਜਾ, X U V ਸੱਤ ਸੌ ਆ ਗਈ ਮਿਡਨਾਈਟ ਬਲੈਕ ਕਲਰ ਦੇ ਵਿੱਚ, ਤੇ X U V ਪੰਜ ਸੌ ਦਾ ਸਟਾਕ, ਮਤਲਬ ਪੰਜ ਕਾਰਾਂ ਖੜੀਆਂ ਨੇ ਇੱਥੇ ਮੌਜੂਦ ਇਸ ਟਾਈਮ ਪੰਦਰਾਂ ਅਗਸਤ ਵਾਲੇ ਦਿਨ। ਅਗਲੀ ਲਾਈਨ 'ਚ ਦਿਖਾਉਣੇ ਆ ਤੁਹਾਨੂੰ, ਜਿਹਦੇ ਵਿੱਚ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ। scorpio ਦੇਖ ਰਹੇ ਹੋ ਤਾਂ ਤੁਸੀਂ, ਕਾਲੇ ਰੰਗ ਦੀ scorpio ਆ ਗਈ ਤੇ ਇੱਧਰ ਦੋ, ਚਾਰ ਤੇ ਪੰਜ ਚਿੱਟੇ ਰੰਗ ਦੀਆਂ scorpio ਆ ਗਈਆਂ, ਜਿਹਦੇ ਵਿੱਚ ਤੁਹਾਨੂੰ ਨਵੀਂ ਸ਼ੇਪ ਵਾਲੀ ਵੀ ਮਿਲ ਜੂਗੀ, ਮਤਲਬ ਨਵੇਂ ਲੋਗੋ ਵਾਲੀ, ਪੁਰਾਣੇ ਲੋਗੋ 'ਚ ਚਾਹੀਦੀ ਆ ਵੱਡੇ ਇੰਜਨ ਵਾਲੀ ਉਹ ਵੀ ਮਿਲ ਜੂਗੀ। ਇੱਥੇ ਖੜੀ ਆ X U V ਤਿੰਨ ਸੌ। ਤੁਸੀਂ ਗਿਣਤੀ ਮਾਰ ਸਕਦੇ ਹੋ ਕਿ ਕਿੰਨੀਆਂ ਕਾਰਾਂ ਤੁਹਾਨੂੰ ਆਪਾਂ ਇਸ ਟਾਈਮ ਦਿਖਾ ਰਹੇ ਹਾਂ। ਆ ਬਾਈ ਜੀ ਬ੍ਰਿਜਾ ਦੀ ਤੀਸਰੀ ਲਾਈਨ ਆ ਗਈ, ਇੱਧਰ ਦਿਖਾ ਦੇ। ਕਈ ਵਾਰ ਵੀਰ ਕਹਿ ਦਿੰਦੇ ਨੇ ਵੀ ਖਾਣੀ ਦੁਬਾਰਾ ਉਹੀ ਲਾਈਨ ਦਿਖਾਤੀ। ਇੱਕ ਲਾਈਨ ਉਹ ਸੀ, ਦੂਜੀ ਆ ਸੀ, ਆਹ ਤੀਜੀ ਆ ਗਈ। ਇਹ ਲਾਈਨ ਦੇ ਵਿੱਚ ਸਾਰੀਆਂ ਬ੍ਰਿਜਾਂ ਹੀ ਨੇ ਤੇ ਵਿਚਾਲੇ ਆ ਇੱਕ ਕਾਰ ਪੁਰਾਣੀ ਸ਼ੇਪ ਵਾਲੀ ਆ, ਬਾਕੀ ਸਾਰੀਆਂ ਨਵੀਆਂ ਵਾਲੀਆਂ ਨੇ, ਤੇ ਇੱਕ ਉੱਥੇ ਬਲੀਨੋ ਵੀ ਖੜੀ ਆ, ਠੀਕ ਹੈ ਜੀ।
ਆ ਬਈ ਆ ਵੀ ਨਵੀਂ ਸ਼ੇਪ ਵਾਲੀ ਬ੍ਰਿਜ ਆ ਗਈ ਤੇ ਅੱਗੇ ਹੋ ਕੇ ਦਿਖਾ ਦੇ ਉਹ ਧੁਰ ਤੱਕ। ਇਹਦੇ ਵਿੱਚ ਬਾਈ ਜੀ ਇਨੋਵਾ ਕਾਰਾਂ ਨੇ, ਜਿਹਦੇ ਵਿੱਚ ਚਾਰ ਤੋਂ ਪੰਜ ਕਾਰਾਂ ਹੈਗੀਆਂ ਨੇਗੀਆਂ ਇਨੋਵਾ ਕ੍ਰਿਸਟਾ ਤੇ ਇੱਕ ਕਾਰ ਇਨੋਵਾ ਹਾਈ ਕ੍ਰਾਸ ਵੀ ਇੱਥੇ ਖੜੀ ਆ। ਜ਼ੂਮ ਕਰਕੇ ਦਿਖਾ ਦੇ, ਸਾਹਮਣੇ ਵੀਰ ਪਛਾਣ ਲੈਣਗੇ, ਉਹ ਵੱਡੀ ਗ੍ਰਿਲ ਦੇ ਵਿੱਚ ਇਨੋਵਾ ਹਾਈ ਕ੍ਰਾਸ ਖੜੀ ਆ। ਤੁਸੀਂ ਸਟਾਕ ਚੈੱਕ ਕਰ ਸਕਦੇ ਹੋ ਇਸ ਟਾਈਮ ਕਿੰਨਾ ਕੁ ਸਟਾਕ ਇੱਥੇ ਅਵੇਲੇਬਲ ਆ। ਆਹ ਲਾਈਨ ਆ ਗਈ ਇੱਧਰ ਬਲੀਨੋ ਕਾਰਾਂ ਦੀ। ਜਿਹੜਾ ਵੀਰ ਬਲੀਨੋ ਕਾਰ ਲੈਣਾ ਚਾਹੁੰਦਾ, ਸੋ ਇੱਥੇ ਸੱਤ ਤੋਂ ਅੱਠ ਇਸ ਲਾਈਨ ਦੇ ਵਿੱਚ ਕਾਰਾਂ ਬਲੀਨੋ ਖੜੀਆਂ ਨੇ, ਜਿਹਦੇ ਵਿੱਚ white colour, blue colour, grey colour ਤੇ ਉਹ ਇੱਕ ਚੂਹੇ ਰੰਗਾ ਜਾਂ ਮਾਊਸ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀ ਤੁਹਾਨੂੰ ਮਿਲ ਜੂਗਾ। ਤੇ ਆਹ ਲਾਈਨ ਦਿਖਾ ਮਿੱਤਰਾ, ਪਹਿਲੇ ਨੰਬਰ ਦੇ ਉੱਤੇ ਹੀ ਕਾਲੇ ਰੰਗ ਦੀ ਵੈਨਿਊ ਖੜੀ ਆ ਨਵੀਂ ਸ਼ੇਪ ਵਾਲੀ। ਸੋ ਇਹ ਕਾਰਾਂ ਬਹੁਤ ਘੱਟ ਚੱਲੀਆਂ, ਜਿੱਦਾਂ ਇਹ ਗੱਡੀ ਦੀ ਗੱਲ ਕਰੀਏ ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ, ਤੇਈ ਮਾਡਲ ਕਾਰ ਆ ਨਵੀਂ ਸ਼ੇਪ ਦੇ ਵਿੱਚ, ਸਨਰੂਫ ਵਾਲੀ ਐਸ ਐਕਸ ਵੇਰੀਐਂਟ। ਤੇ ਅੱਗੇ ਇਦੋਂ ਖੜੀ ਆ ਕੀਆ ਦੀ ਸੈਲਟੋਸ, ਉਦੋਂ ਅੱਗੇ ਨਵੀਂ ਸ਼ੇਪ ਵਾਲੀ ਵਰਨਾ ਖੜੀ ਆ ਜਿਹੜੀਆਂ ਕਿ ਲੇਟੈਸਟ ਹੁੰਦੀਆਂ ਨੇ। ਉਦੋਂ ਅੱਗੇ ਅਲਕਜ਼ਾਰ ਕਾਰ ਖੜੀ ਆ, ਉਸ ਤੋਂ ਅੱਗੇ ਮਹਿੰਦਰਾ ਦੀ ਮਰੇਜੋ ਕਾਰ ਖੜੀ ਆ ਤੇ ਸਿਆਜ ਖੜੀ ਆ। ਮਤਲਬ ਕਿ ਸਾਰਾ ਸਟਾਕ ਹੈਗਾ ਗਾ। ਤੇ ਇੱਧਰ ਲਿਆ, ਆਹ ਲਾਈਨ ਦੇ ਵਿੱਚ ਦੋ ਕਾਰਾਂ ਖੜੀਆਂ ਨੇ ਆਈ ਟੈਨ ਗ੍ਰੈਂਡ ਨਿਓਸ ਤੇ ਅੱਗੇ ਪੰਜ ਸਵਿਫਟ ਕਾਰਾਂ ਖੜੀਆਂ ਨੇ, ਸਾਰੀਆਂ ਨਵੀਂ ਸ਼ੇਪ ਵਾਲੀਆਂ ਕਾਰਾਂ ਨੇ। ਮਤਲਬ ਨਵੀਂ ਸ਼ੇਪ ਜਿਹੜੀ ਹੁਣ ਲੇਟੈਸਟ ਆਉਂਦੇ ਤਿੰਨ ਸਿਲੰਡਰ ਉਹ ਨਹੀਂ, ਉਸ ਤੋਂ ਪਹਿਲਾਂ ਚਾਰ ਸਿਲੰਡਰ ਇੰਜਨ ਵਾਲੀਆਂ। ਚਾਰ ਸਿਲੰਡਰ ਇੰਜਨ ਵਾਲੀ ਸਵਿਫਟ ਬਹੁਤ ਘੱਟ ਮਿਲਦੀ ਅੱਜ ਦੇ ਸਮੇਂ ਦੇ ਵਿੱਚ, ਸੋ ਖੜੀਆਂ ਨੇਗੀਆਂ, ਵਾਧੂ ਸਟਾਕ ਖੜਾ। ਆਹ ਲਾਈਨ ਦੇ ਵਿੱਚ ਬਾਈ ਜੀ ਹੋਂਡਾ ਦੀ ਅਮੇਜ ਕਾਰ ਆ ਗਈ, ਅੱਗੇ ਆ ਗਈ ਕਰੇਟਾ, ਉਸ ਤੋਂ ਅੱਗੇ ਆ ਗਈ ਗ੍ਰੈਂਡ ਵਿਟਾਰਾ, ਉਸ ਤੋਂ ਅੱਗੇ ਫਿਰ ਤਿੰਨ ਤੋਂ ਚਾਰ ਕਾਰਾਂ ਕਰੇਟਾ ਹੀ ਨੇ, ਨਵੀਂ ਸ਼ੇਪ ਵਾਲੀ ਵੀ ਆ ਤੇ ਪੁਰਾਣੀ ਸ਼ੇਪ ਵਾਲੀਆਂ ਵੀ ਖੜੀਆਂ ਨੇਗੀਆਂ। ਠੀਕ ਹੈ ਜੀ, ਇੱਧਰਲੀ ਲਾਈਨ 'ਚ ਝਾਤੀ ਮਰਵਾਈ ਆਪਾਂ, ਨਵੀਂ ਸ਼ੇਪ ਵਾਲੀ ਬਿਲਕੁਲ ਲੇਟੈਸਟ ਸ਼ੇਪ ਵਾਲੀ ਸਵਿਫਟ ਕਾਰ ਆ ਗਈ ਇਹ ਤਿੰਨ ਸਿਲੰਡਰ ਇੰਜਨ ਵਾਲੀ, ਜਿਹੜੀ ਕਿ ਹੁਣ ਆਉਂਦੀ ਆ ਚੌਵੀ ਪੱਚੀ ਮਾਡਲ ਦੇ ਵਿੱਚ, ਇਹ ਚੌਵੀ ਮਾਡਲ ਕਾਰ ਆ। ਉਦੋਂ ਅੱਗੇ ਚਾਰ ਸਿਲੰਡਰ ਇੰਜਨ ਵਾਲੀ ਸਵਿਫਟ ਆ ਗਈ, ਉਦੋਂ ਅੱਗੇ ਫੇਰ ਚਾਰ ਇੰਜਨ ਸਿਲੰਡਰ ਵਾਲੀ ਆ ਗਈ, ਉਦੋਂ ਅੱਗੇ ਨਵੀਂ ਸ਼ੇਪ ਵਾਲੀਆਂ ਦੋ ਆ ਗਈਆਂ ਤਿੰਨ ਸਿਲੰਡਰ ਇੰਜਨ ਵਾਲੀਆਂ, ਉਦੋਂ ਬਾਅਦ ਫੇਰ ਚਾਰ ਸਿਲੰਡਰ ਵਾਲੀਆਂ ਦੋ ਸਵਿਫਟ ਆ ਗਈਆਂ, ਮਤਲਬ ਸੱਤ ਸਵਿਫਟਾਂ ਹੋਰ ਖੜੀਆਂ ਨੇ ਇੱਥੇ। ਠੀਕ ਹੈ ਜੀ, ਤੇ ਡਿਜ਼ਾਇਰ ਕਾਰਾਂ ਵੀ ਖੜੀਆਂ ਨੇ, ਉਹ ਪਿੱਛੋਂ ਦਿਖਾ ਦੇ ਦੂਸਰੀ ਲਾਈਨ ਦੇ ਵਿੱਚ, ਉਹਦੇ ਵਿੱਚ ਡਿਜ਼ਾਇਰ ਚਾਹੀਦੀ ਆ ਕਿਸੇ ਵੀਰ ਨੂੰ, ਉਹ ਡਿੱਗੀ ਵਾਲੀਆਂ ਕਾਰਾਂ ਚਾਰ ਖੜੀਆਂ ਨੇ ਇਕੱਠੀਆਂ ਹੀ ਡਿਜ਼ਾਇਰਾਂ। ਠੀਕ ਹੈ ਜੀ, ਅਗਲੀ ਲਾਈਨ ਦੇ ਵਿੱਚ ਆਪਾਂ ਤੁਹਾਨੂੰ ਝਾਤੀ ਮਰਾਉਣੇ ਆ। ਇਸ ਲਾਈਨ ਦੇ ਵਿੱਚ ਤੁਹਾਨੂੰ ਹੋਂਡਾ ਦੀ ਅਮੇਜ ਕਾਰ ਮਿਲ ਜੂਗੀ ਗ੍ਰੇ ਕਲਰ ਦੇ ਵਿੱਚ। ਦੂਜੇ ਨੰਬਰ ਦੇ ਉੱਤੇ ਖੜੀ ਹੈ ਵੈਨਿਊ, ਪੁਰਾਣੀ ਸ਼ੇਪ ਵਾਲੀ ਵੈਨਿਊ, ਅੱਗੇ ਨਵੀਂ ਸ਼ੇਪ ਵਾਲੀ ਵੈਨਿਊ ਖੜੀ ਆ, ਉਦੋਂ ਅੱਗੇ ਫੇਰ ਪੁਰਾਣੀ ਸ਼ੇਪ ਵਾਲੀ ਵੈਨਿਊ ਖੜੀ ਆ। ਫੇਰ ਤੁਹਾਨੂੰ ਕਰੇਟਾ ਕਾਰ ਮਿਲ ਜੂਗੀ ਚਿੱਟੇ ਰੰਗ ਦੀ, ਅੱਗੇ ਨਵੀਂ ਸ਼ੇਪ ਵਾਲੀਆਂ ਬਿਲਕੁਲ ਲੇਟੈਸਟ ਸ਼ੇਪ ਵਾਲੀਆਂ ਚੌਵੀ ਮਾਡਲ ਦੋ ਕਰੇਟਾ ਖੜੀਆਂ ਨੇਗੀਆਂ ਵੱਡੀ ਗਰਿੱਲ ਵਾਲੀਆਂ। ਤੇ ਇਧਰਲੀ ਲਾਈਨ ਦੇ ਵਿੱਚ ਹੁਣ ਆਪਾਂ ਤੁਹਾਨੂੰ ਦਿਖਾਉਣਾ ਬਾਈ ਜੀ, ਇਹ ਆ ਗਈ ਆਈ ਟਵੰਟੀ ਕਾਰਾਂ ਦੀ ਲਾਈਨ। ਇਹਦੇ ਵਿੱਚ ਤੁਹਾਨੂੰ ਦੋ ਆਈ ਟਵੰਟੀ ਲਾਈਟ ਕਾਰਾਂ ਮਿਲ ਜਾਣਗੀਆਂ ਪੁਰਾਣੀ ਸ਼ੇਪ ਵਾਲੀਆਂ, ਬਾਕੀ ਅੱਗੇ ਪੰਜ ਕਾਰਾਂ ਖੜੀਆਂ ਨੇਗੀਆਂ ਨਵੀਂ ਸ਼ੇਪ ਵਾਲੀਆਂ, ਜਿਹਦੇ ਵਿੱਚ grey colour, white colour, cream colour ਤਿੰਨੋਂ ਹੀ ਕਲਰ ਮਿਲ ਜਾਣਗੇ।
ਤੇ ਅੱਗੇ ਫੇਰ ਆਈ ਟਵੰਟੀ ਵਾਲੀ ਲਾਈਨ ਆ ਗਈ। ਇਹਦੇ ਵਿੱਚ ਤੁਹਾਨੂੰ ਗ੍ਰੇ ਕਲਰ ਦੀ ਆਈ ਟਵੰਟੀ, ਚਿੱਟੇ ਰੰਗ ਦੀ ਆਈ ਟਵੰਟੀ, ਫੇਰ ਚਿੱਟੇ ਰੰਗ ਦੀ, ਫਿਰ ਉਹ ਇੱਕ ਅੱਗੇ ਗ੍ਰੇ ਦੀ ਵੀ ਖੜੀ ਆ, ਵਾਈਟ ਕਲਰ ਦੀ ਵੀ। ਇਹ ਸਾਰੀਆਂ ਨਵੀਂ ਸ਼ੇਪ ਵਾਲੀਆਂ ਆਈ ਟਵੰਟੀ ਕਾਰਾਂ ਆ ਗਈਆਂ। ਮਤਲਬ ਆਈ ਟਵੰਟੀ ਦੇ ਵਿੱਚ ਚੌਦਾਂ ਤੋਂ ਪੰਦਰਾਂ ਕਾਰਾਂ ਇੱਥੇ ਮੌਜੂਦ ਐ ਇਸ ਟਾਈਮ, ਪੰਦਰਾਂ ਅਗਸਤ ਵਾਲੇ ਦਿਨ ਖੜੀਆਂ ਨੇ ਜਿੱਦਣ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਆਹ ਆ ਗਈ ਬਾਈ ਜੀ, ਕਿਸੇ ਵੀਰ ਨੂੰ ਚਾਹੀਦੀ ਆ ਹੋਂਡਾ ਸਿਟੀ ਪੁਰਾਣੀ ਸ਼ੇਪ ਦੇ ਵਿੱਚ, ਉਹ ਵੀ ਖੜੀ ਆ, ਬਹੁਤ ਵਧੀਆ ਸੁਥਰੀ ਕੰਡੀਸ਼ਨ ਦੇ ਵਿੱਚ ਕਾਰ ਆ। ਇਹਦੀ ਆਪਾਂ ਤੁਹਾਨੂੰ ਡਿਟੇਲ ਦੇ ਦਿੰਦੇ ਆ ਕਿਉਂਕਿ ਇਹ ਪੁਰਾਣੇ ਮਾਡਲ ਦੀ ਕਾਰ ਆ ਹਨਾ। ਤੇ ਪਰ ਅਸਲ ਦੇ ਵਿੱਚ ਕੀ ਆ ਗੱਲ ਭੰਡਾਰੀ ਕਾਰ ਬਾਜ਼ਾਰ ਦੀ, ਆਪਾਂ ਤੁਹਾਨੂੰ ਇਹ ਇੱਕ ਖਾਸੀਅਤ ਦੱਸਣ ਜਾ ਰਿਹਾ ਮੈਂ ਵੀ ਇਹ ਜਿਹੜੀ ਵੀ ਕਾਰ ਪਰਚੇਜ ਕਰਦੇ ਆ ਨਾ, ਉਹ ਕਾਰ ਪਰਚੇਜ ਕਰਦੇ ਆ ਜਿਹੜੀ ਕਿ ਆਪਾਂ ਜਿਹਨੂੰ ਤੋਹਫਾ ਕਹਿ ਦਈਏ ਵੀ ਤੋਹਫਾ ਕਾਰ ਆ ਇਹ, ਉਹ ਕਾਰ ਦੀ ਕੁਆਲਿਟੀ ਦੇਖ ਕੇ ਚੈੱਕ ਕਰਦੇ ਆ। ਜਿੱਦਾਂ ਇਹ ਬਾਰਾਂ ਮਾਡਲ ਕਾਰ ਆ ਹੋਂਡਾ ਸਿਟੀ ਹਨਾ, ਆਟੋਮੈਟਿਕ ਗੇਅਰ ਦੇ ਵਿੱਚ ਕਾਰ ਆ, ਦੋ ਹਜ਼ਾਰ ਬਾਰਾਂ ਮਾਡਲ ਪੈਟਰੋਲ ਦੀ ਕਾਰ ਆ, ਪਹਿਲੇ ਨਾਮ ਦੀ। ਇੱਕ ਤਾਂ ਇਹ ਫਸਟ ਓਨਰ ਦੀ ਕਾਰ ਖਰੀਦਦੇ, ਸੈਕੰਡ ਵਾਲੇ ਤਾਂ ਬਹੁਤ ਘੱਟ ਰੇਅਰ ਚਾਂਸ ਹੁੰਦਾ। ਦੂਜੇ ਨੰਬਰ ਦੇ ਉੱਤੇ ਇਹ ਚੱਲੀ ਸਿਰਫ ਅਠਵੰਜਾ ਹਜ਼ਾਰ ਕਿਲੋਮੀਟਰ ਆ। ਜੇ ਇਹਨਾਂ ਨੇ ਕਿਹਾ ਵੀ ਅਠਵੰਜਾ ਹਜ਼ਾਰ ਚੱਲੀ ਆ ਤਾਂ ਅਠਵੰਜਾ ਹਜ਼ਾਰ ਹੀ ਚੱਲੀ ਹੋਊ, ਉਹਦੇ 'ਚ ਕੋਈ ਫਰਕ ਨਹੀਂ ਹੋਊਗਾ। ਜੇ ਫਰਕ ਨਿਕਲਿਆ ਆ ਤਾਂ ਤੁਸੀਂ ਗੱਡੀ ਚਾਹੇ ਇੱਥੇ ਖੜਾ ਜਿਓ, ਮਹੀਨਾ ਦੋ ਮਹੀਨੇ ਚਲਾ ਕੇ ਵੀ ਛੱਡ ਜਿਓ, ਪੈਸੇ ਵਾਪਸ ਲੈ ਜਿਓ। ਕੰਡੀਸ਼ਨ ਚੈੱਕ ਕਰੋ ਇਹ ਗੱਡੀ ਦੀ, ਬਾਰਾਂ ਮਾਡਲ ਗੱਡੀ ਦਿਖਾ ਰਿਹਾ ਬਾਈ ਜੀ ਤੁਹਾਨੂੰ, ਆਟੋਮੈਟਿਕ ਗੇਅਰ ਦੀ ਹੋਂਡਾ ਸਿਟੀ। ਤੇ ਕੰਡੀਸ਼ਨ ਚੈੱਕ ਕਰੋ ਤੁਸੀਂ, ਬਾਰਾਂ ਮਾਡਲ ਵਾਲੀ ਲੱਗਦੀ ਨਹੀਂ, ਸਨਰੂਫ ਵੀ ਆ ਗੱਡੀ ਦੇ ਵਿੱਚ, ਟੌਪ ਮਾਡਲ ਗੱਡੀ ਆ ਇਹ। ਮਤਲਬ ਇਹ ਗੱਡੀ ਦੇ ਜੇ ਪੇਂਟ ਕਿਤੇ ਹੋਊਗਾ ਤਾਂ ਬੰਪਰ ਪੇਂਟ ਹੋਣਗੇ, ਬੰਪਰ ਸਾਰੇ ਵੀ ਹੋ ਸਕਦੇ, ਅੱਧੇ ਵੀ ਹੋ ਸਕਦੇ। ਮਤਲਬ ਪੁਰਾਣੀ ਕਾਰ ਆ, ਬੰਪਰ ਪੇਂਟ ਹੋਈ ਜਾਂਦੇ ਆ, ਬੰਪਰ ਪੇਂਟ ਹੋਣਗੇ, ਪੀਸ ਨਹੀਂ ਕੋਈ ਗੱਡੀ ਦਾ ਪੇਂਟ ਹੋਊਗਾ, ਕਿਉਂਕਿ ਇਹਨਾਂ ਦੀ ਇਹ ਕੁਆਲਿਟੀ ਹੈ ਇਹ ਕਾਰ, ਉਹ ਇਹ ਚੀਜ਼ਾਂ ਸਭ ਕੁਝ ਦੇਖ ਕੇ ਲੈਂਦੇ ਆ। ਤੇ ਅੱਗੇ ਬਾਈ ਜੀ ਆ ਗਈਆਂ ਕਰੇਟਾ ਕਾਰਾਂ। ਆਹ ਕਰੇਟਾ ਆ ਗਈ, ਅੱਗੇ ਨਵੀਂ ਸ਼ੇਪ ਵਾਲੀ ਵੈਨਿਊ ਆ ਗਈ, ਅੱਗੇ ਉਹ ਚਾਰ ਕਰੇਟਾ ਹੀ ਖੜੀਆਂ ਨੇਗੀਆਂ। ਪਹਿਲਾਂ ਵੀ ਤੁਹਾਨੂੰ ਪਿਛਲੀ ਲਾਈਨ 'ਚ ਵੀ ਕਰੇਟਾ ਦਿਖਾਈਆਂ ਨੇ, ਨਵੀਂ ਸ਼ੇਪ ਵਾਲੀਆਂ ਵੀ ਦਿਖਾਤੀਆਂ, ਆਹ ਵੀ ਦਿਖਾਤੀਆਂ। ਕਹਿਣ ਦਾ ਮਤਲਬ ਇਹ ਆ ਕਿ ਇੱਥੇ ਤੁਸੀਂ ਕੋਈ ਵੀ ਕਾਰ ਲੈਣੀ ਆ, ਆਲਟੋ ਤੋਂ ਲੈ ਕੇ ਜੇ ਤੁਸੀਂ ਰੇਂਜ ਰੋਵਰ ਵੀ ਮੰਗੋਗੇ ਨਾ ਤਾਂ ਤੁਹਾਨੂੰ ਰੇਂਜ ਰੋਵਰ ਵੀ ਮਿਲ ਜੂ, ਚਾਹੇ ਤੁਸੀਂ ਸੈਕਿੰਡ ਹੈਂਡ ਲੈਣੀ ਆ, ਚਾਹੇ ਤੁਸੀਂ ਨਵੀਂ ਲੈਣੀ ਆ। ਜਿਹੜੇ ਕਿਸੇ ਵੀਰ ਨੇ ਕੋਈ ਨਵੀਂ ਕਾਰ ਪਲਾਨ ਕਰ ਰਹੇ ਆ ਜਿਹੜੀ ਕਿ ਬੁਕਿੰਗ ਦੇ ਉੱਤੇ ਆ ਨਹੀਂ ਮਿਲਦੀ, ਬੇਸ਼ੱਕ ਉਹ ਡਿਫੈਂਡਰ ਆ, ਬੇਸ਼ੱਕ ਰੇਂਜ ਰੋਵਰ ਆ, ਬੇਸ਼ੱਕ ਤੁਸੀਂ ਫੋਰਚੂਨਰ ਕਢਾਉਣੀ ਆ, ਸਕੋਰਪੀਓ ਐਨ ਕਢਾਉਣੀ ਆ, ਸਕੋਰਪੀਓ ਐਨ ਦੀ ਇਸ ਟਾਈਮ ਬਹੁਤ ਬੁਕਿੰਗ ਚੱਲਦੀ ਆ। ਸੋ ਤੁਸੀਂ ਇਹਨਾਂ ਕੋਲੋਂ ਉਹ ਕਾਰਾਂ ਵੀ ਲੈ ਸਕਦੇ ਹੋ। ਅੱਜ ਜੇ ਤੁਸੀਂ ਬੁਕਿੰਗ ਕਰਵਾਈ ਆ ਤਾਂ ਤੁਹਾਨੂੰ ਕੱਲ੍ਹ ਨੂੰ ਕਾਰ ਇਹ ਜਿਹੜੀ ਡਿਲੀਵਰ ਕਰ ਦੇਣਗੇ। ਇੱਕ ਦਿਨ ਪਹਿਲਾਂ ਬੁਕਿੰਗ ਕਰਾ ਦਿਓ, ਨੈਕਸਟ ਡੇ ਤੁਸੀਂ ਕਾਰ ਲੈਣ ਆ ਜਾਓ। ਸੋ ਕੋਈ ਵੀ ਕਾਰ ਤੁਸੀਂ ਲੈਣੀ ਆ, ਇੱਥੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਬਾਈ ਕਾਰਾਂ ਜਿਹੜੀਆਂ ਖੜੀਆਂ ਨੇਗੀਆਂ, ਦੋ ਤੋਂ ਦੋ ਢਾਈ ਸੌ ਕਾਰਾਂ ਦਾ ਸਟਾਕ ਆ। ਮਤਲਬ ਕਿ ਹਰ ਇੱਕ ਬੰਦੇ ਦੀ ਡਿਮਾਂਡ ਦੀ ਹਰ ਇੱਕ ਕਾਰ ਮਿਲ ਜੂਗੀ ਇੱਥੇ। ਕੋਈ ਵੀ ਬੰਦਾ ਜਿਹੜਾ ਕੋਈ ਦੇਖਣ ਆਊਗਾ ਕਾਰ, ਨਿਰਾਸ਼ ਹੋ ਕੇ ਨਹੀਂ ਜਾਊਗਾ। ਇਸ ਗੱਲੋਂ ਦਾ ਕਮ ਸੇ ਕਮ ਉਹਨੂੰ ਸੰਤੁਸ਼ਟੀ ਹੋਊਗੀ ਇੱਥੇ ਆ ਕੇ, ਇਹ ਨਹੀਂ ਕਹਿ ਸਕਦੇ ਯਾਰ ਮੈਨੂੰ ਜਿਹੜੀ ਮੈਂ ਕਾਰ ਦੇਖਣਾ ਸੀ ਉਹ ਕਾਰ ਇਹਨਾਂ ਕੋਲ ਹੈ ਹੀ ਨਹੀਂ ਸੀ, ਕਿਉਂਕਿ ਸਾਰਾ ਸਟਾਕ ਟੋਟਲ ਖੜਾ। ਬਾਕੀ ਬਾਈ ਜੀ ਡੇਲੀ ਦੀ ਡੇਲੀ ਪੰਜ ਚਾਰ ਕਾਰਾਂ ਅਪਡੇਟ ਹੁੰਦੀਆਂ ਰਹਿੰਦੀਆਂ, ਪੰਜ ਚਾਰ ਚਲ ਗਈਆਂ, ਪੰਜ ਚਾਰ ਨਵੀਆਂ ਆ ਗਈਆਂ, ਹੁੰਦੀਆਂ ਰਹਿੰਦੀਆਂ ਨੇ। ਸੋ ਸਕਰੀਨ ਦੇ ਉੱਤੇ ਜਿਹੜੇ ਨੰਬਰ ਚੱਲਦੇ ਨੇ, ਇਹਨਾਂ ਨੰਬਰਾਂ ਦੇ ਉੱਤੇ ਬਾਈ ਜੀ ਤੁਸੀਂ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਤੇ ਜੇ ਤੁਸੀਂ ਘਰ ਬੈਠੇ ਇਹਨਾਂ ਦਾ ਸਾਰਾ ਸਟਾਕ ਦੇਖਣਾ ਚਾਹੁੰਦੇ ਹੋ, ਕਿਉਂਕਿ ਡੇਲੀ ਅਪਡੇਟ ਹੁੰਦਾ ਰਹਿੰਦਾ ਸਟਾਕ, ਤਾਂ ਤੁਸੀਂ ਉਹ ਨੰਬਰਾਂ ਦੇ ਉੱਤੇ WhatsApp ਦੇ ਉੱਤੇ ਇੱਕ ਹੈਲੋ ਲਿਖ ਦਿਓ, ਹੈਲੋ ਲਿਖੇ ਤੇ ਤੁਹਾਨੂੰ ਇੱਕ ਕੈਟਾਲੌਗ ਦੇ ਵਿੱਚੋਂ ਲਿੰਕ ਆ ਜਾਊਗਾ। ਤੁਸੀਂ ਉਹ ਲਿੰਕ ਦੇ ਉੱਤੇ ਕਲਿੱਕ ਕਰਕੇ ਇਹਨਾਂ ਦਾ ਸਾਰਾ ਕੈਟਾਲੌਗ, ਸਾਰਾ ਸਟਾਕ ਜਿਹੜਾ ਤੁਸੀਂ ਘਰੇ ਬੈਠੇ ਚੈੱਕ ਕਰ ਸਕਦੇ ਹੋ। ਉਹਨਾਂ ਦੀਆਂ ਫੋਟੋਆਂ ਵੀ, ਕਾਰਾਂ ਦੀਆਂ ਫੋਟੋਆਂ ਵੀ ਹੋਣਗੀਆਂ ਉਹਦੇ ਵਿੱਚ, ਤੇ ਉਹਨਾਂ ਦਾ ਰੇਟ ਵਗੈਰਾ ਹੋਊਗਾ, ਕਿੰਨਾ ਮਾਡਲ ਆ, ਕਿੰਨੀ ਚੱਲੀ ਹੋਈ ਆ, ਕੀ ਕੰਡੀਸ਼ਨ ਆ, ਮਤਲਬ ਟੋਟਲ A to Z ਸਾਰਾ ਕੁਝ ਲਿਖਿਆ ਹੋਊਗਾ। ਤੁਸੀਂ ਘਰੇ ਬੈਠੇ ਹੋ ਸਾਰਾ ਕੁਝ ਦੇਖ ਸਕਦੇ ਹੋ ਤੇ ਉਹਦੇ ਉੱਤੇ ਕਾਰ ਦੇ ਉੱਤੇ ਡੀਲ ਤੁਸੀਂ ਆ ਕੇ ਕਰ ਸਕਦੇ ਹੋ। ਸੋ ਸੱਤੋਂ ਦਿਨ ਇਹ Bhandari Car Bazar ਓਪਨ ਰਹਿੰਦਾ, ਕਿਸੇ ਐਤਵਾਰ ਦੀ, ਕੋਈ ਤਿਉਹਾਰ ਦੀ, ਕਿਸੇ ਦਿਨ ਦੀ ਕੋਈ ਛੁੱਟੀ ਨਹੀਂ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਤੁਸੀਂ ਕਿਸੇ ਵੀ ਟਾਈਮ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਸੋ ਵੀਡੀਓ ਬਾਈ ਜੀ ਕਿੱਦਾਂ ਦੀ ਲੱਗੀ? ਸਾਡਾ ਅੱਜ ਦੀ ਇਹ ਵੀਡੀਓ ਬਣਾਉਣ ਦਾ ਸਿਰਫ ਇੱਕੋ ਹੀ ਮਕਸਦ ਸੀ ਵੀ ਤੁਹਾਨੂੰ ਸਾਰਾ ਸਟਾਕ ਦਿਖਾ ਸਕੀਏ ਵੀ ਕਿਹੜੀਆਂ-ਕਿਹੜੀਆਂ ਕਾਰਾਂ ਇੱਥੇ ਉਪਲਬਧ ਮੌਜੂਦ ਹੁੰਦੀਆਂ ਨੇ ਇੱਕੋ ਸਮੇਂ ਦੇ ਵਿੱਚ। ਸੋ ਤੁਸੀਂ ਵੀਡੀਓ ਦੇਖ ਕੇ I hope ਕਿ ਤੁਸੀਂ ਤੁਹਾਨੂੰ ਵਧੀਆ ਲੱਗੀ ਹੋਣੀ ਆ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇੱਕ ਕੰਮ ਕਰ ਦਿਓ, ਛੋਟਾ ਭਰਾ ਮੰਨ ਕੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਬਸ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।